ਕੁਲਦੀਪ ਕੌਰ ਵਾਰਡ ਨੰਬਰ 13 ਤੋਂ ਆਮ ਆਦਮੀ ਪਾਰਟੀ ਖਨੌਰੀ ਤੋਂ MC ਦੀ ਚੋਣ ਲੜ ਰਹੇ ਹਨ। ਕੁਲਦੀਪ ਕੌਰ ਸਰਦਾਰ ਜੋਰਾ ਸਿੰਘ ਦੀ ਧਰਮ ਪਤਨੀ ਹਨ। ਸਰਦਾਰ ਜੋਰਾ ਸਿੰਘ ਇੱਕ ਉੱਘੇ ਸਮਾਜ ਸੇਵਕ ਹਨ। ਸਰਦਾਰ ਜੋਰਾ ਸਿੰਘ ਨੇ ਖਨੌਰੀ ਖੁਰਦ ਵਿਖੇ ਗੱਤਾ ਫੈਕਟਰੀ ਚਲਾਈ, ਜਿਸ ਵਿੱਚ ਸੈਂਕੜੇ ਲੋਕਾਂ ਨੂੰ ਰੁਜ਼ਗਾਰ ਮਿਲਿਆ। ਸਰਦਾਰ ਜੋਰਾ ਸਿੰਘ ਟਰੱਕ ਯੂਨੀਅਨ ਖਨੌਰੀ ਦੇ ਪ੍ਰਧਾਨ ਰਹੇ, ਉੱਥੇ ਜਿੱਥੇ ਉਹਨਾਂ ਨੇ ਇਮਾਨਦਾਰੀ ਨਾਲ ਸੇਵਾ ਨਿਭਾਈ ਤੇ ਨਾਲ ਹੀ ਆਪ ਸਹਾਰਾ ਚੈਰੀਟੇਬਲ ਟਰੱਸਟ ਦੇ ਪ੍ਰਧਾਨ ਹਨ ਅਤੇ ਹਰ ਸਮੇਂ 24 ਘੰਟੇ ਸੇਵਾ ਨਿਭਾ ਰਹੇ ਹਨ। ਗਰੀਬ ਅਤੇ ਬੇਸਹਾਰਾ ਲੜਕੀਆਂ ਦੀ ਸ਼ਾਦੀ ਵੀ ਕਰ ਚੁੱਕੇ ਹਨ। ਇਹਨਾਂ ਦਾ ਇਲਾਕੇ ਵਿੱਚ ਚੰਗਾ ਬੋਲਬਾਲਾ ਹੈ, ਹਮੇਸ਼ਾ ਗਰੀਬਾਂ ਦੇ ਹਮਦਰਦ ਰਹੇ ਹਨ। ਇਹਨਾਂ ਦਾ ਕਹਿਣਾ ਹੈ ਕਿ ਅੱਗੇ ਵੀ ਸਮਾਜ ਸੇਵਾ ਕਰਦੇ ਰਹਿਣਗੇ। ਜੋਰਾ ਸਿੰਘ ਵਾਰਡ ਨੰਬਰ 13 ਦੇ ਸੂਝਵਾਨ ਵੋਟਰਾਂ ਨੂੰ ਅਪੀਲ ਕਰਦੇ ਹਨ ਕਿ 21 ਦਸੰਬਰ ਨੂੰ ਝਾੜੂ ਦਾ ਬਟਨ ਦਬਾ ਕੇ ਕੁਲਦੀਪ ਕੌਰ ਨੂੰ ਕਾਮਯਾਬ ਕਰੋ। ਵਾਰਡ ਦਾ ਵਿਕਾਸ ਵਿੱਚ ਕੋਈ ਕਮੀ ਨਹੀਂ ਰਹੇਗੀ। ਯਾਦ ਰੱਖੋ, ਚੋਣ ਨਿਸ਼ਾਨ ਝਾੜੂ, ਝਾੜੂ, ਝਾੜੂ।